ਸਾਉਣ ਮਹੀਨੇ ਦੀ ਟ੍ਰੈਡੀਸ਼ਨਲ ਡਿਸ਼ ਮਾਲ-ਪੂੜੇ ਤੇ ਖ਼ੀਰ। ਬੱਚਿਆਂ ਦੇ ਸਕੂਲ ਵਿੱਚ ਤੀਜ ਫੰਕਸ਼ਨ ਸੀ ਤੇ ਮੈਸੇਜ ਆਇਆ ਹੋਇਆ ਸੀ ਕਿ ਬੱਚਿਆਂ ਦੇ ਟਿਫਨ ਵਿੱਚ ਵੀ ਕੋਈ ਟ੍ਰੈਡੀਸ਼ਨਲ ਡਿਸ਼ ਆਉਣੀ ਚਾਹੀਦੀ ਹੈ, ਤੇ ਅਸੀਂ ਬਣਾ ਲਏ ਮਾਲ-ਪੂੜੇ ਤੇ ਖ਼ੀਰ। ਇਹ ਅਸੀਂ ਬਿਨਾਂ ਫਰਾਈ ਕਰੇ ਤੇ ਬਿਨਾਂ ਚਾਸ਼ਨੀ, ਅਲੱਗ ਤੋਂ ਚਾਸ਼ਨੀ ਬਣਾਏ ਬਣਾਏ ਨੇ ਤੇ ਇਹਨਾਂ ਦੀ ਬਿਲਕੁਲ ਈਜ਼ੀ recipe ਜਿਹੜੀ ਆ ਉਹ ਅਸੀਂ ਤਿਆਰ ਕੀਤੀ ਹੈ ਤੇ ਤੁਹਾਡੇ ਨਾਲ ਵੀ ਸ਼ੇਅਰ ਕਰਦੇ ਹਾਂ। ਬਣੇ ਰਹੋ ਸਾਡੀ ਵੀਡੀਓ ਦੇ ਨਾਲ ਤੇ ਚੈਨਲ ਨੂੰ ਅਗਰ ਸਬਸਕ੍ਰਾਈਬ ਨਹੀਂ ਕਰਿਆ ਤਾਂ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਲਾਈਕ ਸ਼ੇਅਰ ਕਰਨਾ ਨਾ ਭੁੱਲਣਾ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਸਾਡੀ recipe ਤੁਹਾਨੂੰ ਕਿਵੇਂ ਲੱਗੀ। ਇਹਦੇ ਵਾਸਤੇ ਅਸੀਂ ਇੱਥੇ ਲੈ ਲਿਆ 1 ਲੀਟਰ ਦੁੱਧ ਜਾਂ 4 ਕੱਪ ਦੇ ਹਿਸਾਬ ਨਾਲ ਦੁੱਧ ਲੈ ਲਵਾਂਗੇ। ਫੁੱਲ ਫੈਟ ਦੁੱਧ ਲਵਾਂਗੇ ਤਾਜ਼ਾ ਤੇ ਉਸ ਨੂੰ ਅਸੀਂ ਉਬਾਲ ਲਵਾਂਗੇ। ਇੰਨਾ ਉਬਾਲਾਂਗੇ ਕਿ ਉਹ ਅੱਧਾ ਰਹਿ ਜਾਵੇ। ਇਹਨੂੰ ਹਿਲਾਉਂਦੇ ਹੋਏ ਅਸੀਂ ਪਕਾਵਾਂਗੇ ਗੈਸ ਦੇ ਉੱਪਰ ਤੇ ਇਸ ਨੂੰ ਅਸੀਂ ਅੱਧਾ ਰਹਿਣ ਤੱਕ ਪਕਾ ਲੈਣਾ ਹੈ, ਜਦੋਂ ਤੱਕ ਇਹ ਅੱਧਾ ਸੁੱਕ ਜਾਏਗਾ ਤੇ ਅੱਧਾ ਰਹਿ ਜਾਏਗਾ। ਇੱਧਰ ਅਸੀਂ ਹੁਣ ਖੀਰ ਵਾਸਤੇ ਵੀ ਦੁੱਧ ਲੈ ਲਿਆ। ਇਹ 2 ਲੀਟਰ ਅਸੀਂ ਦੁੱਧ, ਪਹਿਲਾਂ ਮੈਂ ਉਬਾਲਾ ਵੈਸੇ ਦਵਾ ਲਿਆ ਸੀਗਾ ਕੱਚੇ ਦੁੱਧ ਨੂੰ, ਲੇਕਿਨ ਅਸੀਂ ਫਿਰ ਤੋਂ ਇਸ ਨੂੰ ਉਬਾਲ ਆਉਣ ਤੱਕ ਪਹਿਲਾਂ ਗੈਸ 'ਤੇ ਰੱਖਾਂਗੇ। ਉਬਾਲਾ ਆਉਣ ਤੋਂ ਬਾਅਦ ਇਹਦੇ ਵਿੱਚ ਚੌਲ ਐਡ ਕਰਾਂਗੇ। ਚੌਲ ਅਸੀਂ ਲਏ ਨੇ ਬਿਲਕੁਲ ਛੋਟੇ ਵਾਲੇ, ਜਿਹੜੇ ਚੌਲ ਜਦੋਂ ਅਸੀਂ ਚੌਲ ਛੁਡਾਉਂਦੇ ਹਾਂ ਤਾਂ ਛੋਟੇ ਚੌਲ ਬਚ ਜਾਂਦੇ, ਜਿਹਨੂੰ ਅਸੀਂ ਕਣੀਆਂ ਬੋਲਦੇ ਹਾਂ। ਉਹ ਅਸੀਂ ਅੱਧੀ ਕੌਲੀ ਚੌਲਾਂ ਦੀ ਅੱਧਾ ਘੰਟਾ ਪਹਿਲਾਂ ਭਿਉਂ ਲਈ ਸੀ ਤੇ ਭਿਉਂ ਕੇ ਖੀਰ ਜਿਹੜੀ ਹੈ ਜਲਦੀ ਬਣ ਜਾਂਦੀ ਹੈ, ਚੌਲ ਵੀ ਵਧੀਆ ਨਰਮ ਜਿਹੇ ਤੇ ਫੁੱਲ ਜਾਂਦੇ ਨੇ। ਇਹਨਾਂ ਨੂੰ ਹੁਣ ਅਸੀਂ ਚੰਗੀ ਤਰ੍ਹਾਂ ਵਾਸ਼ ਕਰਕੇ ਤੇ ਇਹਦੇ ਵਿੱਚ ਪਾ ਲਿਆ ਹੈ ਤੇ ਇਹਨਾਂ ਨੂੰ ਪੂਰੀ ਤਰ੍ਹਾਂ ਖੀਰ ਦੇ ਪੱਕ ਜਾਣ ਤੱਕ ਹੌਲੀ ਹੌਲੀ ਹਿਲਾਉਂਦੇ ਹੋਏ ਪਕਾਵਾਂਗੇ। ਤੇ ਖੀਰ ਦੀ ਵੀ ਇੱਕ ਨਵੀਂ ਟ੍ਰਿਕ ਦੱਸਾਂਗੇ, ਜਿਹਦੇ ਨਾਲ ਬਹੁਤ ਹੀ ਵਧੀਆ ਰਬੜੀ ਦੇ ਟੇਸਟ ਵਾਲੀ ਖੀਰ ਜਿਹੜੀ ਆ ਬਣੇਗੀ। ਇੱਧਰ ਦੁੱਧ ਸਾਡਾ ਆਲਮੋਸਟ ਪੱਕ ਚੁੱਕਾ ਹੈ, ਇਹ ਅੱਧੇ ਤੋਂ ਵੀ ਥੋੜ੍ਹਾ ਜਿਹਾ ਘੱਟ ਰਹਿ ਗਿਆ ਹੈ ਤੇ ਇਹ ਸਾਡਾ ਦੁੱਧ ਜਿਹੜਾ ਆ ਮਾਲ ਪੂੜਿਆਂ ਦੇ ਵਿੱਚ ਪਾਉਣ ਲਈ ਰੈਡੀ ਹੈ। ਇਸ ਨੂੰ ਅਸੀਂ ਠੰਡਾ ਕਰਾਂਗੇ। ਵੈਸੇ ਮਾਲ ਪੂੜੇ ਜਿਹੜੇ ਆ ਅਸੀਂ ਉਹਦੇ ਵਿੱਚ ਦੁੱਧ ਵੀ ਪਾ, ਸਿੰਪਲ ਦੁੱਧ ਕੱਚਾ ਵੀ ਪਾ ਸਕਦੇ ਹਾਂ ਤੇ ਉਹਦੇ ਨਾਲ ਅਸੀਂ ਖੋਇਆ ਪਾਉਣਾ ਹੁੰਦਾ ਹੈ ਤੇ ਖੋਇਆ ਨਾ ਇਸਤੇਮਾਲ ਕਰਦੇ ਹੋਏ ਅਸੀਂ ਇਸ ਦੁੱਧ ਦਾ ਇਸਤੇਮਾਲ ਕਰ ਰਹੇ ਹਾਂ ਕਿ ਜਿਹਦੇ ਵਿੱਚ ਨਾ ਸਾਨੂੰ ਅਲੱਗ ਤੋਂ ਦੁੱਧ ਪਾਉਣਾ ਪਏ ਤੇ ਨਾਲ ਖੋਇਆ ਪਾਉਣਾ ਪਏ। ਅਸੀਂ ਦੁੱਧ ਨੂੰ ਅੱਧਾ ਕਰ ਲਿਆ ਸੁਕਾ ਕੇ ਤੇ ਦੁੱਧ ਸਾਡਾ ਉਹਦੇ ਵਾਸਤੇ ਰੈਡੀ ਹੈ।
ਹੁਣ ਅਸੀਂ ਖੀਰ ਦੀ ਤਿਆਰੀ ਕਰ ਲਵਾਂਗੇ ਤੇ ਪਹਿਲਾਂ ਅਸੀਂ ਇਹਦੇ ਵਾਸਤੇ, ਮਾਲ ਪੂੜਿਆਂ ਵਾਸਤੇ ਗੁੜ ਲੈ ਲਵਾਂਗੇ। ਇੱਕ ਕੌਲੀ ਜਿਹੜੀ ਭਰ ਕੇ ਅਸੀਂ ਗੁੜ ਦੀ ਲੈ ਲਈ ਏ, ਉਸ ਨੂੰ ਅਸੀਂ ਮਿਕਸਰ ਵਿੱਚ ਪਾ ਕੇ ਤੇ 2-3 ਚਮਚ ਪਾਣੀ ਉੱਪਰ ਪਾ ਤਾ ਕਿ ਨਰਮ ਹੋ ਜਾਏ। ਇੱਧਰ ਅਸੀਂ ਖੀਰ ਦੀ ਤਿਆਰੀ ਕਰ ਲਈ ਏ। ਖੀਰ ਵਾਸਤੇ ਅਸੀਂ 2-3 ਚਮਚ ਸੁੱਕਾ ਦੁੱਧ ਲਿਆ ਏ। ਇਹਨੂੰ ਅਸੀਂ ਇਹਦੇ ਵਿੱਚ ਕੱਚਾ ਦੁੱਧ ਮਿਕਸ ਕਰਕੇ ਤੇ ਇਹਦਾ ਪੇਸਟ ਬਣਾ ਕੇ ਖੀਰ ਦੇ ਵਿੱਚ ਪਾਵਾਂਗੇ। ਇਹਦੇ ਨਾਲ ਬਹੁਤ ਹੀ ਵਧੀਆ ਰਬੜੀ ਵਾਲਾ ਟੇਸਟ ਖੀਰ ਦਾ ਆਏਗਾ ਤੇ ਖੀਰ ਜਿਹੜੀ ਹੈ ਸੰਘਣੀ ਵੀ ਹੋ ਜਾਏਗੀ। ਤੇ ਉਧਰ ਅਸੀਂ ਖੀਰ 'ਚ ਪਾਉਣ ਲਈ ਸ਼ੂਗਰ ਤੇ ਡਰਾਈ ਫਰੂਟਸ ਵਗੈਰਾ ਰੱਖ ਲਏ ਨੇ, ਜਿਨ੍ਹਾਂ ਨੂੰ ਅਸੀਂ ਬਰੀਕ ਬਰੀਕ ਕੱਟ ਲਵਾਂਗੇ। ਇਧਰ ਖੀਰ ਵੀ ਸਾਡੀ ਜਿਹੜੀ ਹੈ ਆਲਮੋਸਟ ਰੈਡੀ ਹੈ ਤੇ ਹੁਣ ਇਹਦੇ ਵਿੱਚ ਅਸੀਂ ਜਦੋਂ ਚੌਲ ਪੱਕ ਜਾਣਗੇ, ਲਾਸਟ ਤੇ ਅਸੀਂ ਇਹ ਦੁੱਧ ਦਾ ਪੇਸਟ ਜਿਹੜਾ ਵਾ ਐਡ ਕਰਾਂਗੇ। ਮਿਲਕ ਪਾਊਡਰ ਹੈ, ਇਹਦਾ ਅਸੀਂ ਪੇਸਟ ਬਣਾ ਲਿਆ ਹੈ ਦੁੱਧ ਵਿੱਚ ਐਡ ਕਰਕੇ ਤੇ ਇਸ ਨੂੰ ਅਸੀਂ ਐਡ ਕਰਕੇ ਹੌਲੀ ਹੌਲੀ ਪਕਾਵਾਂਗੇ ਤੇ ਨਾਲ ਹੀ ਐਡ ਕਰਾਂਗੇ ਸ਼ੂਗਰ। ਸ਼ੂਗਰ ਦਾ ਅੱਧਾ ਕੱਪ ਜਾਂ ਸਵਾਦ ਅਨੁਸਾਰ ਤੁਸੀਂ ਸ਼ੂਗਰ ਇਹਦੇ ਵਿੱਚ ਪਾ ਸਕਦੇ ਹੋ। ਅਗਰ ਘੱਟ ਮਿੱਠਾ ਖਾਂਦੇ ਹੋ ਤਾਂ ਘੱਟ ਪਾਓ, ਵੱਧ ਖਾਂਦੇ ਹੋ ਤਾਂ ਥੋੜ੍ਹੀ ਜਿਹੀ ਵੱਧ ਵੀ ਐਡ ਕਰ ਸਕਦੇ ਹੋ। ਹੁਣ ਅਸੀਂ ਖੀਰ ਨੂੰ ਹਿਲਾਉਂਦੇ ਹੋਏ ਥੋੜ੍ਹੀ ਦੇਰ ਹੋਰ ਪਕਾਵਾਂਗੇ ਤੇ ਜਦ ਕਿ ਮਿੱਠਾ ਜਿਹੜਾ ਵਿੱਚ ਮਿਕਸ ਹੋ ਜਾਏ ਤੇ ਕੱਟੇ ਹੋਏ ਡਰਾਈ ਫਰੂਟਸ ਹੁਣ ਐਡ ਕਰਾਂਗੇ। ਡਰਾਈ ਫਰੂਟਸ ਅਸੀਂ ਕਾਜੂ, ਕਿਸ਼ਮਿਸ਼, ਬਦਾਮ ਤੇ ਪਿਸਤਾ ਬਦਾਮ ਬਰੀਕ ਬਰੀਕ ਕੱਟ ਲਏ ਨੇ। ਤੁਸੀਂ ਆਪਣੀ ਮਰਜ਼ੀ ਅਨੁਸਾਰ ਡਰਾਈ ਫਰੂਟਸ ਲੈ ਸਕਦੇ ਹੋ। ਇਹਨਾਂ ਨੂੰ ਅਸੀਂ ਵਿੱਚ ਐਡ ਕਰ ਦਿੱਤਾ ਹੈ। ਥੋੜ੍ਹੀ ਦੇਰ ਪੱਕਣ ਤੋਂ ਬਾਅਦ ਗੈਸ ਅਸੀਂ ਬੰਦ ਕਰ ਦੇਵਾਂਗੇ। ਖੀਰ ਸਾਡੀ ਜਿਹੜੀ ਹੈ ਆਲਮੋਸਟ ਬਣ ਚੁੱਕੀ ਹੈ। ਇਹਦੇ ਵਿੱਚ ਮੈਂ ਦੋ ਤਿੰਨ ਇਲਾਚੀਆਂ ਦਾ ਪਾਊਡਰ ਵੀ ਪੀਸ ਲਿਆ ਸੀ, ਉਹ ਵੀ ਐਡ ਕਰਾਂਗੀ, ਕਿਉਂਕਿ ਇਲਾਚੀ ਦਾ ਫਲੇਵਰ ਜਿਹੜਾ ਆ ਉਹ ਬਹੁਤ ਵਧੀਆ ਰਹਿੰਦਾ ਖੀਰ ਦੇ ਵਿੱਚ। ਤੁਸੀਂ ਕੇਸਰ ਵਗੈਰਾ ਵੀ ਐਡ ਕਰ ਸਕਦੇ ਹੋ। ਹੁਣ ਖੀਰ ਸਾਡੀ ਬਣ ਗਈ ਹੈ ਤੇ ਇਧਰ ਅਸੀਂ ਮਾਲ ਪੂੜਿਆਂ ਦੀ ਤਿਆਰੀ ਕਰ ਲਵਾਂਗੇ। ਇਹਦੇ ਵਾਸਤੇ ਅਸੀਂ ਦੋ ਤਿੰਨ ਇਲਾਚੀਆਂ ਤੇ ਥੋੜ੍ਹੀ ਜਿਹੀ ਸੌਂਫ ਜਿਹੜੀ ਹੈ ਉਹ ਪੀਸ ਲਵਾਂਗੇ ਇਹਦੇ ਵਿੱਚ ਐਡ ਕਰਨ ਲਈ। ਹੁਣ ਇਹ ਅਸੀਂ ਜੋ ਦੁੱਧ ਨੂੰ ਪਕਾ ਕੇ ਰੱਖ ਲਿਆ ਸੀ, ਉਹ ਥੋੜ੍ਹਾ ਠੰਡਾ ਹੋ ਗਿਆ ਹੈ, ਥੋੜ੍ਹਾ ਜਿਹਾ ਕੋਸਾ ਕੋਸਾ ਬਚਿਆ ਹੈ ਤੇ ਇਹਦੇ ਵਿੱਚ ਅਸੀਂ ਅੱਧਾ ਕੱਪ ਸੂਜੀ ਐਡ ਕਰਾਂਗੇ। ਇਹ ਕੋਸੇ ਕੋਸੇ ਦੇ ਵਿੱਚ ਕਰ ਦਿਆਂਗੇ ਐਡ, ਕਿਉਂਕਿ ਸੂਜੀ ਜਿਹੜੀ ਹੈ ਥੋੜ੍ਹੀ ਜਿਹੀ ਇਹਦੇ ਵਿੱਚ ਨਰਮ ਹੋ ਜਾਏਗੀ ਤੇ ਫੁੱਲ ਜਾਏਗੀ। ਇਸ ਨੂੰ 10 ਮਿੰਟ ਅਸੀਂ ਢੱਕ ਕੇ ਰੱਖ ਲਿਆ। ਉਧਰ ਜਿਹੜਾ ਗੁੜ ਦੇ ਵਿੱਚ ਅਸੀਂ 2-3 ਚਮਚ ਪਾਣੀ ਦੇ ਪਾ ਕੇ ਪੀਸ ਲਿਆ ਸੀ, 10 ਮਿੰਟ ਬਾਅਦ ਅਸੀਂ ਇਸ ਗੁੜ ਨੂੰ, ਇਹਦਾ ਵੀ ਪੇਸਟ ਜਿਹਾ ਬਣ ਚੁੱਕਾ ਹੈ ਤੇ ਇਸ ਨੂੰ ਵਿੱਚ ਮਿਕਸ ਕਰ ਲਵਾਂਗੇ। ਚੰਗੀ ਤਰ੍ਹਾਂ ਇਸ ਨੂੰ ਮਿਕਸ ਕਰ ਲਵਾਂਗੇ ਕਿ ਇਹਦੇ ਵਿੱਚ ਜਿਹੜੇ ਆ ਵਿੱਚ ਲੰਪਸ ਨਾ ਰਹਿਣ। ਚੰਗੀ ਤਰ੍ਹਾਂ ਮਿਕਸ ਕਰਕੇ ਅਸੀਂ ਇਸ ਨੂੰ ਇਹਦੇ ਵਿੱਚ ਹੁਣ ਆਟਾ ਮਿਕਸ ਕਰਾਂਗੇ। 1 ਕੱਪ ਫੁੱਲ ਭਰ ਕੇ ਅਸੀਂ ਆਟੇ ਦਾ ਲਾਂਗੇ ਤੇ ਅੱਧਾ ਕੱਪ ਮੈਦੇ ਦਾ ਲੈਣਾ। ਤੇ ਇਹਨਾਂ ਦੋਨਾਂ ਨੂੰ ਅਸੀਂ ਹੌਲੀ ਹੌਲੀ ਵਿੱਚ ਹਿਲਾਉਂਦੇ ਹਿਲਾਉਂਦੇ ਮਿਕਸ ਕਰਨਾ ਹੈ। ਇੱਕੋ ਵਾਰੀ ਨਹੀਂ ਐਡ ਕਰਨਾ ਕਿ ਇਹਦੇ ਲੰਪਸ ਬਣ ਜਾਣਗੇ। ਇਹਨੂੰ ਅਸੀਂ ਆਟੇ ਨੂੰ ਥੋੜ੍ਹਾ ਥੋੜ੍ਹਾ ਕਰਕੇ ਐਡ ਕਰ ਰਹੇ ਹਾਂ। ਪਹਿਲਾਂ ਅਸੀਂ 1 ਬਾਊਲ ਆਟਾ ਹੀ ਐਡ ਕਰ ਰਹੇ ਹਾਂ। ਚੰਗੀ ਤਰ੍ਹਾਂ ਸਾਰਾ ਜਦੋਂ ਆਟਾ ਮਿਕਸ ਹੋ ਜਾਏਗਾ, then ਅਸੀਂ ਅੱਧਾ ਕੱਪ ਮੈਦੇ ਦਾ ਵਿੱਚ ਮਿਕਸ ਕਰਾਂਗੇ। ਇਹਦੇ ਵਾਸਤੇ ਲੱਗਾ ਏ ਟੋਟਲ 2 ਕੱਪ ਦੁੱਧ ਬਚਿਆ ਹੋਏਗਾ ਤੇ 1 ਕੱਪ ਮੈਦਾ, ਅੱਧਾ ਕੱਪ ਸੂਜੀ ਤੇ ਅੱਧਾ ਕੱਪ, ਸੌਰੀ, 1 ਕੱਪ ਆਟਾ, ਅੱਧਾ ਕੱਪ ਸੂਜੀ ਤੇ ਅੱਧਾ ਕੱਪ ਹੀ ਮੈਦਾ। ਮੈਦਾ ਵੈਸੇ ਤਾਂ ਇਕੱਲੇ ਮੈਦੇ ਦੇ ਵੀ ਬਣ ਜਾਂਦੇ ਨੇ ਮਾਲਪੂੜੇ ਤੇ, ਲੇਕਿਨ ਅਸੀਂ ਜ਼ਿਆਦਾ ਆਟਾ ਇਸਤੇਮਾਲ ਕਰਦੇ ਹਾਂ ਵਿੱਚ, ਕਿਉਂਕਿ ਆਟਾ ਜਿਹੜਾ ਸਿਹਤ ਲਈ ਚੰਗਾ ਹੁੰਦਾ ਤੇ ਮੈਦਾ ਜ਼ਿਆਦਾ ਸਿਹਤ ਲਈ ਚੰਗਾ ਨਹੀਂ ਹੁੰਦਾ। ਇਸ ਲਈ ਅਸੀਂ ਹਾਫ ਹਾਫ ਵੀ ਲੈ ਸਕਦੇ ਹਾਂ ਤੇ ਆਪਣੀ ਮਰਜ਼ੀ ਅਨੁਸਾਰ ਅਸੀਂ ਇਸ ਤਰ੍ਹਾਂ ਕੁਆਂਟਿਟੀ ਲਈ ਹੈ ਕਿ ਮੈਦੇ ਤੋਂ ਡਬਲ ਜਿਹੜਾ ਹੈ ਉਹ ਆਟਾ ਲਿਆ ਹੈ। ਹੁਣ ਹੌਲੀ ਹੌਲੀ ਮਿਕਸ ਕਰਦੇ ਕਰਦੇ ਚੰਗੀ ਤਰ੍ਹਾਂ ਮਿਕਸ ਹੋ ਗਿਆ ਤੇ ਇਸ ਨੂੰ 10 ਕੁ ਮਿੰਟ ਅਸੀਂ ਰੈਸਟ ਦਿਆਂਗੇ। ਅਗਰ ਤੁਹਾਨੂੰ ਲੱਗੇ ਕਿ ਇਹਦੇ ਵਿੱਚ ਕੁਛ ਆਟਾ ਜਿਹੜਾ ਥੋੜ੍ਹਾ ਜਿਹਾ ਪੀਸਸ ਜਿਹੇ ਬਚੇ ਨੇ, ਢੇਲੇ ਜਿਹੇ ਬਣ ਗਏ ਨੇ, ਤੇ ਤੁਸੀਂ ਇਸ ਨੂੰ ਛਾਣ ਵੀ ਸਕਦੇ ਹੋ। ਅਦਰਵਾਈਜ਼ ਛਾਣਨ ਦੀ ਜ਼ਰੂਰਤ ਨਹੀਂ ਮੈਨੂੰ ਜਾਪੀ, ਮੈਂ ਤਾਂ ਛਾਣਿਆ ਨਹੀਂ, ਦੂਸਰੇ ਬਰਤਨ ਵਿੱਚ ਪਲਟ ਲਿਆ ਸੀ। ਤੇ ਸੌਂਫ ਤੇ ਹਰੀ ਇਲਾਚੀ ਦਾ ਪਾਊਡਰ ਜੋ ਮੈਂ ਥੋੜ੍ਹਾ ਜਿਹਾ ਉਸਨੂੰ ਗਰਮ ਕਰਕੇ ਤੇ ਪੀਸ ਲਿਆ ਸੀ, ਉਹ ਵਿੱਚ ਐਡ ਕਰ ਦਿੱਤਾ ਹੈ ਹੁਣ। ਤੇ ਇਹ ਮਾਲਪੂੜੇ ਬਣਾਉਣ ਲਈ ਬਿਲਕੁਲ ਤਿਆਰ ਹੈ। ਹੁਣ ਇੱਧਰ ਅਸੀਂ ਤਵੇ ਵੱਲ ਆ ਗਏ ਹਾਂ। ਤਵਾ ਸਾਡਾ ਗਰਮ ਹੋ ਚੁੱਕਾ ਹੈ ਤੇ ਇਹਦੇ 'ਤੇ ਅਸੀਂ 2 ਚਮਚ ਆਇਲ ਐਡ ਕਰਾਂਗੇ। ਇਹ ਅਸੀਂ ਨਾਨ ਸਟਿੱਕੀ ਤਵਾ ਲਿਆ ਹੈ ਤੇ ਨਾਨ ਸਟਿੱਕੀ ਤਵੇ 'ਤੇ ਬਹੁਤ ਹੀ ਵਧੀਆ ਪੂਰੇ ਬਣ ਕੇ ਤਿਆਰ ਹੁੰਦੇ ਨੇ। ਤੁਸੀਂ ਚਾਹੋ ਤਾਂ ਲੋਹੇ ਦੇ ਤਵੇ 'ਤੇ ਵੀ ਬਣਾ ਸਕਦੇ ਹੋ। ਵੈਸੇ ਲੋਹੇ ਦੇ ਤਵੇ 'ਤੇ ਥੋੜ੍ਹਾ ਜਿਹਾ ਪਹਿਲਾ ਪੂਰਾ ਜਿਹੜਾ ਆ ਉਹ ਖਰਾਬ ਹੋ ਜਾਂਦਾ ਅਤੇ ਹੌਲੀ ਹੌਲੀ ਜਦੋਂ ਤਵਾ ਤਿਆਰ ਹੋ ਜਾਂਦਾ ਤਾਂ ਉਹ 'ਤੇ ਵੀ ਬਹੁਤ ਵਧੀਆ ਪੂਰੇ ਬਣ ਜਾਂਦੇ ਨੇ। ਤੇ ਨਾਨ ਸਟਿੱਕੀ ਤਵੇ 'ਤੇ ਤਾਂ ਬਹੁਤ ਵਧੀਆ ਪਹਿਲਾ ਪੂਰ ਵੀ ਵਧੀਆ ਬਣ ਜਾਂਦਾ ਹੈ। ਇਹ ਤਵਾ ਕਾਫੀ ਚੌੜਾ ਹੈ ਤੇ ਇਹਦੇ 'ਤੇ ਅਸੀਂ ਤਿੰਨ ਪੂਰੇ ਇੱਕ ਟਾਈਮ 'ਤੇ ਪਾ ਸਕਦੇ ਹਾਂ। ਫਸਟ ਟਾਈਮ ਇਹਦੇ 'ਤੇ ਥੋੜ੍ਹਾ ਆਇਲ ਜ਼ਿਆਦਾ ਪਾਉਣ ਦੀ ਜ਼ਰੂਰਤ ਹੈ। ਬਾਅਦ ਵਿੱਚ ਤਵਾ ਰੈਡੀ ਹੋ ਜਾਂਦਾ ਹੈ ਤੇ ਆਇਲ ਬਹੁਤ ਘੱਟ ਲੈਂਦਾ ਹੈ। ਨਾਨ ਸਟਿੱਕੀ ਤਵੇ 'ਤੇ ਬਹੁਤ ਹੀ ਘੱਟ ਤੇਲ ਵਿੱਚ ਪੂਰੇ ਤਿਆਰ ਹੁੰਦੇ ਨੇ। ਤਿੰਨ ਪੂਰੇ ਅਸੀਂ ਇੱਕ ਟਾਈਮ 'ਤੇ ਐਡ ਕੀਤੇ ਨੇ।
ਇੱਕ ਇੱਕ ਕੜਛੀ ਭਰ ਕੇ ਅਸੀਂ ਤਿੰਨ ਪੂਰੇ ਉੱਪਰ ਫੈਲਾ ਦਿੱਤੇ ਨੇ। ਇਹ ਆਪਣੇ ਆਪ ਫੈਲ ਜਾਂਦਾ ਹੈ ਜਿਹੜਾ ਬੈਟਰ ਤਿਆਰ ਹੋਇਆ ਹੈ, ਤੇ ਬਹੁਤ ਹੀ ਸੌਫਟ ਵਧੀਆ ਜਿਹਾ ਬੈਟਰ ਜਿਹੜਾ ਤਿਆਰ ਹੋਇਆ। ਨਾ ਬਹੁਤਾ ਪਤਲਾ ਕਰਨਾ ਹੈ ਤੇ ਨਾ ਹੀ ਬਹੁਤਾ ਸੰਘਣਾ। ਤੇ ਤਵਾ ਸਾਡਾ ਫਸਟ ਟਾਈਮ 'ਚ ਥੋੜ੍ਹਾ ਜ਼ਿਆਦਾ ਗਰਮ ਸੀ, ਇਸ ਲਈ ਪੂਰੇ ਥੋੜ੍ਹੇ ਜ਼ਿਆਦਾ ਸਿੱਕ ਗਏ ਨੇ। ਇਹਨਾਂ ਦੇ ਜਦੋਂ ਅਸੀਂ ਇਹਨਾਂ ਨੂੰ ਇੱਕ ਇੱਕ ਕੜਛੀ ਪਾ ਕੇ ਫੈਲਾ ਦੇਣਾ ਹੈ ਤੇ ਥੋੜ੍ਹਾ ਜਿਹਾ ਸੁੱਕ ਜਾਣ ਤੋਂ ਬਾਅਦ ਉੱਪਰ ਆਇਲ ਐਡ ਕਰਕੇ ਇਹਨਾਂ ਨੂੰ ਪਲਟ ਦੇਣਾ ਹੈ। ਵੈਸੇ ਨਾ ਜ਼ਰੂਰਤ ਜਾਪੇ ਤਾਂ ਕੋਈ ਆਇਲ ਜ਼ਿਆਦਾ ਐਡ ਕਰਨ ਦੀ ਜ਼ਰੂਰਤ ਵੀ ਨਹੀਂ। ਫਸਟ ਟਾਈਮ ਥੋੜ੍ਹਾ ਆਇਲ ਜ਼ਿਆਦਾ ਲੱਗਦਾ ਹੈ, ਅਦਰਵਾਈਜ਼ ਨਾਨ ਸਟਿੱਕੀ ਤਵੇ 'ਤੇ ਬਿਨਾਂ ਫਰਾਈ ਕਰੇ ਵੀ ਫਰਾਈ ਕਰੇ ਵਾਲੇ ਪੂਰੇ ਤਿਆਰ ਹੁੰਦੇ ਨੇ ਤੇ ਆਇਲ ਜਿਹੜਾ ਬਹੁਤ ਹੀ ਘੱਟ ਲੱਗਦਾ ਹੈ। ਇਹ ਅਸੀਂ ਅੱਜ ਬਿਨਾਂ deep-fry ਕਰੇ ਪੂਰੇ ਤਿਆਰ ਕਰ ਰਹੇ ਹਾਂ ਤੇ ਇਹਨਾਂ ਦੇ ਵਿੱਚ ਸਾਨੂੰ ਅਲੱਗ ਤੋਂ ਚਾਸ਼ਨੀ ਬਣਾ ਕੇ ਡਿਪ ਕਰਨ ਦੀ ਵੀ ਜ਼ਰੂਰਤ ਨਹੀਂ। ਇਹਨਾਂ ਨੂੰ ਅਸੀਂ ਦੋ ਤਿੰਨ ਤਰੀਕੇ ਨਾਲ ਬਣਾ ਸਕਦੇ ਹਾਂ ਤੇ ਦੂਸਰੀ recipe ਵੀ ਅਸੀਂ ਫੇਰ ਕਿਸੇ ਦਿਨ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੇ ਇਸ ਤਰ੍ਹਾਂ ਇਹ ਨਾ ਤੇ ਸਾਨੂੰ deep-fry ਕਰਨ ਦੀ ਜ਼ਰੂਰਤ ਪਈ, ਨਾ ਹੀ ਅਲੱਗ ਤੋਂ ਚਾਸ਼ਨੀ ਬਣਾਉਣ ਦੀ। ਬੈਟਰ ਦੇ ਵਿੱਚ ਹੀ ਤੁਸੀਂ ਗੁੜ ਜਾਂ ਸ਼ੱਕਰ ਐਡ ਕਰਕੇ, ਚੀਨੀ ਦੇ ਨਾਲ ਵੀ ਤੁਸੀਂ ਬਣਾ ਸਕਦੇ ਹੋ ਜਾਂ ਚੀਨੀ ਐਡ ਕਰਕੇ ਤੇ ਤੁਸੀਂ ਤਵੇ 'ਤੇ ਹੀ ਪੂਰੇ ਇਸ ਤਰ੍ਹਾਂ ਬਣਾ ਸਕਦੇ ਹੋ। ਬਹੁਤ ਹੀ ਈਜ਼ੀ recipe ਹੈ, ਬਹੁਤ ਹੀ ਜਲਦੀ ਬਣ ਜਾਂਦੇ ਨੇ। ਇਹਦੇ ਵਿੱਚ ਨਾ ਸਾਨੂੰ ਜ਼ਿਆਦਾ ਆਇਲ ਯੂਜ਼ ਕਰਨਾ ਪੈਂਦਾ ਹੈ। ਇਸ ਤਰ੍ਹਾਂ ਥੋੜ੍ਹਾ ਜਿਹਾ ਜਦੋਂ ਫੈਲਾ ਦਈਏ ਤਾਂ ਸੁੱਕ ਜਾਂਦਾ ਹੈ ਤਾਂ ਇਹਨਾਂ ਨੂੰ ਅਸੀਂ ਚੇਂਜ ਕਰ ਦੇਣਾ ਤੇ ਨਾ ਸਾਨੂੰ ਚਾਸ਼ਨੀ ਬਣਾਉਣ ਦੀ ਜ਼ਰੂਰਤ ਪੈਂਦੀ ਹੈ। ਇਹਨਾਂ ਨੂੰ ਅਸੀਂ ਪਲਟ ਕੇ ਸੇਕ ਲੈਣਾ ਹੁੰਦਾ ਹੈ ਤੇ ਇਸ ਤਵੇ 'ਤੇ ਅਸੀਂ ਜੇ ਛੋਟੇ ਸਾਈਜ਼ ਦੇ ਪੂਰੇ ਬਣਾਉਣੇ ਨੇ ਤਾਂ ਉਹ ਅਸੀਂ ਛੋਟੀ ਕੜਛੀ ਦੇ ਨਾਲ ਚਾਰ ਪੂਰੇ ਵੀ ਇੱਕ ਤਵੇ 'ਤੇ ਤਿਆਰ ਕਰ ਸਕਦੇ ਹਾਂ। ਦੇਖੋ, ਬਹੁਤ ਹੀ ਵਧੀਆ ਕ੍ਰਿਸਪੀ ਵੀ ਤੇ ਸੌਫਟ ਵੀ ਸਾਡੇ ਪੂਰੇ ਜਿਹੜੇ ਆ ਉਹ ਤਿਆਰ ਹੋ ਰਹੇ ਨੇ। ਵਿੱਚੋਂ ਬਹੁਤ ਸੌਫਟ ਨੇ ਤੇ ਬਹੁਤ ਹੀ ਟੇਸਟੀ ਲੱਗੇ ਸੀ। ਬੱਚਿਆਂ ਨੇ ਬਹੁਤ ਟੇਸਟ ਨਾਲ ਵਧੀਆ ਤਰੀਕੇ ਨਾਲ ਖਾਧੇ ਤੇ ਕੁਛ ਬਚੇ ਹੋਏ ਪੂਰੇ ਉਸ ਦਿਨ ਫੌਜੀ ਸਾਹਿਬ ਨੇ ਛੁੱਟੀ ਕੱਟ ਕੇ ਜਾਣਾ ਵੀ ਸੀ ਤੇ ਮੈਂ ਉਹਨਾਂ ਨੂੰ ਵੀ ਨਾਲ ਪੈਕ ਕਰ ਦਿੱਤੇ ਸੀਗੇ। ਉੱਥੇ ਵੀ ਫੌਜੀ ਵੀਰਾਂ ਨੇ ਖਾਧੇ ਤੇ ਬਹੁਤ ਪਸੰਦ ਕੀਤੇ। ਤੇ ਇਸ ਤਰ੍ਹਾਂ ਤੁਸੀਂ ਵੀ ਆਪਣੇ ਘਰ ਵਿੱਚ ਇਹ recipe ਨੂੰ ਜ਼ਰੂਰ ਟਰਾਈ ਕਰੋ, ਬੱਚਿਆਂ ਨੂੰ ਬਣਾ ਕੇ ਖਵਾਓ, ਆਪਣੀ ਫੈਮਿਲੀ ਨੂੰ ਬਣਾ ਕੇ ਖਵਾਓ। ਤੇ ਅਸੀਂ ਤੇ ਬਾਜ਼ਾਰ ਦਾ ਬਹੁਤ ਅਵੋਇਡ ਕਰਦੇ ਹਾਂ, ਤੁਸੀਂ ਵੀ ਬਾਜ਼ਾਰ ਦਾ ਖਾਣਾ ਅਵੋਇਡ ਕਰਿਆ ਕਰੋ ਤੇ ਸਾਡੀਆਂ ਰੈਸਪੀਜ਼ ਨੂੰ ਜ਼ਰੂਰ ਟਰਾਈ ਕਰਿਆ ਕਰੋ। ਘਰ ਬਣਾ ਕੇ ਬੱਚਿਆਂ ਨੂੰ ਨਵੀਆਂ ਨਵੀਆਂ ਚੀਜ਼ਾਂ ਖਵਾਇਆ ਕਰੋ। ਹੁਣ ਖੀਰ ਸਾਡੀ ਰੈਡੀ ਹੈ, ਨਾਲ ਨਾਲ ਅਸੀਂ ਬੱਚਿਆਂ ਨੂੰ ਸਰਵ ਕਰ ਰਹੇ ਹਾਂ। ਬੱਚਿਆਂ ਨੇ ਬਹੁਤ ਇੰਜੋਏ ਕੀਤੇ ਮਾਲ-ਪੂੜੇ ਤੇ ਖੀਰ। ਦੇਖੋ, ਸਾਡੀ ਡਿਸ਼ ਕਿਵੇਂ ਲੱਗੀ ਤੁਹਾਨੂੰ? ਬਹੁਤ ਹੀ ਈਜ਼ੀ recipe ਹੈ, ਜ਼ਰੂਰ ਟਰਾਈ ਕਰਨਾ।
ਇੱਕ recipe ਇਹਦੀ ਹੋਰ ਹੈ ਕਿ ਇਹਦੇ ਵਿੱਚ ਅਸੀਂ ਥੋੜ੍ਹਾ ਜਿਹਾ ਦਹੀਂ ਵਗੈਰਾ ਵੀ ਪਾ ਸਕਦੇ ਹਾਂ। ਅਗਰ ਤੁਸੀਂ ਖੋਆ ਐਡ ਨਹੀਂ ਕਰਨਾ ਤਾਂ 1 ਕੱਪ ਦੁੱਧ ਤੇ ਅੱਧਾ ਕੱਪ ਦਹੀਂ ਐਡ ਕਰਕੇ ਵੀ ਪੂਰੇ ਵਧੀਆ ਫਲਫੀ ਤੇ ਸੌਫਟ ਬਣ ਜਾਂਦੇ ਨੇ। ਤੇ ਕਿਵੇਂ ਲੱਗੀ recipe ਕਮੈਂਟ ਕਰਕੇ ਜ਼ਰੂਰ ਦੱਸਣਾ, ਲਾਈਕ ਸ਼ੇਅਰ ਕਰਨਾ ਨਾ ਭੁੱਲਣਾ। ਪਲੀਜ਼ ਚੈਨਲ ਨੂੰ ਅਗਰ ਨਹੀਂ ਸਬਸਕ੍ਰਾਈਬ ਕਰਿਆ ਤਾਂ ਜ਼ਰੂਰ ਸਬਸਕ੍ਰਾਈਬ ਕਰਨਾ। ਮਿਲਦੇ ਹਾਂ ਨੈਕਸਟ ਵੀਡੀਓ ਵਿੱਚ। ਬਾਏ ਬਾਏ, ਧੰਨਵਾਦ ਜੀ ਫੁੱਲ ਵੀਡੀਓ ਵੇਖਣ ਵਾਸਤੇ।